ਮੇਰਾ ਬਬਲੂ ਗਮਾਨ ਜੀ ਅੱਜ ਜਿੱਦੀ ਕਹਾਣੀ ਕੀ ਕਹਿੰਦੇ ਬਾਰੇ ਇਹਨਾਂ ਕੋਲ ਜੀ ਨੋਨ ਚੇਂਜ ਕਰਨਾ ਆਏ 2000 ਵਾਲੇ ਇਹ ਕਹਿੰਦੇ ਜੀ ਸਾਡੇ ਕੋ ਪੇਮੈਂਟ ਹੈ ਜੀ 1.5 ਲੱਖ ਰੁਪਏ ਦੇਣਾ ਕਿ ਚਲੋ ਮੈਂ ਕੋ ਥੱਲੇ ਦੁਕਾਨ ਤੇ ਗਿਣਤੀ ਬੈਠੀ ਗਿਣਤੀ ਕਰ ਲੈਂਦੇ ਆ ਤੇ ਉਹਦੋਂ ਆਏ ਤੇ ਆਂੜੀਆਂ ਗੋਣੀਆਂ ਕੋ ਪੈ ਫੜ ਕੇ ਕਿ ਉਹਨੂੰ ਪੈ ਦੇਣੋਂ ਨਾਲ ਦਾਤੂ ਦੁੱਤੋਂ ਮਾਰਿਆ ਤੇ ਲੁੱਟ ਕੇ ਲੈ ਗਏ ਕਿੰਨੇ ਬੰਦੇ ਸੀ ਦੋ ਬੰਦੇ ਸੀ ਜੀ ਆਪਾਂ ਇੰਨਾ ਨਹੀਂ ਵੇਖਿਆ ਬਾਕੀ ਦੋ ਬੰਦੇ ਦੇਖੇ ਆਪਾਂ ਆਈ ਤੇ ਐਸੀ ਬਾਈਕ ਤੇ ਹਾਂ ਜੀ ਆਪਰਾ ਤਾਂ ਫ੍ਰੀ ਪੈ ਗਈ ਆਪਾਂ ਬਸ ਬੰਦੇ ਨੂੰ ਸੰਭਾਲਦੇ ਪਏ ਸੀ ਬਾਕੀ ਅਮਨਜੀਤ ਬੰਨ ਲੈ ਗਏ ਮੰਨੇ ਰਵਾਂ ਚੁੱਕੇ ਇਨਸੀਡੈਂਟ ਦੀ ਇਨਫੋਰਮੇਸ਼ਨ ਆਈ ਸੀ ਦੋ ਜਣਾਂ ਨੂੰ ਕੋਸਟਰ ਮਾਰਕੀਟ ਤੇ ਜੰਲੀ ਕਰ ਗਿਆ ਉਸ ਬੰਦੇ ਦੋ ਜਣਾਂ ਨੂੰ ਤੇ ਇਸ ਟਾਈਮ ਹਸਪੀਟਲ ਵਿੱਚ ਤੇਰੇ ਇਲਾਜ ਨੇ ਤੇ ਜੋ ਸਾਡੇ ਵੱਲੋਂ ਕਾਰਵਾਈ ਬੰਦੀ ਜਾ ਬਿਆਨ ਲੈ ਕੇ ਦੱਸ ਦਿੰਦੇ ਸਰ ਕਿੰਨੇ ਬੰਦੇ ਇੰਝ ਹੋਏ ਦੋ ਜਣੇ ਇਸ ਬਾਰੇ ਹੀ ਪਤਾ ਕਿੰਨੇ ਬੰਦੇ ਆਏ ਹੈ ਪਗਲ ਹਾਂਜੀ ਕਿੰਨੇ ਬੰਦੇ ਆਏ ਜੇ ਬਾਤ ਆ ਜੀ ਬਾਈ ਇਸ ਬਾਰੇ ਕੁਝ ਨਹੀਂ ਪਤਾ ਜਿਹਨਾਂ ਮੁੱਖਾਂ ਤੋਂ ਆਇਆ ਸੀ ਉਸ ਤੋਂ ਅੱਗੇ ਉਹਨਾਂ ਨੇ ਸਟੇਟਮੈਂਟ ਲਵਾਗੇ ਉਸ ਤੋਂ ਬਾਅਦ ਕੋਈ ਸੀਟੀਵੀ ਮਿਲੀ ਹੈ ਕੋਈ ਕਲੂ ਮਿਲੀ ਹੈ ਜੀ ਹੁਣ ਤੱਕ ਸੀਸੀਟੀਵੀ ਹੈ ਅਸੀਂ ਕਿਹਾ ਨੇ ਦੋ ਦਿਨਾਂਾਂ ਵਿੱਚ ਲੱਗ ਗਈਆਂ ਸਰ ਜਲਦ ਤੋਂ ਜਲਦ ਉਹਨੂੰ ਪ੍ਰੈਸ ਕਰਨਾ ਸਰ ਕਿਹੜੀ ਜਗ੍ਹਾ ਹੈ ਇਹ ਆਪਣਾ ਇਸ ਹਾਲੇ ਸਰ ਪਛਾਣ ਕੀ ਹੋਈ ਹੈ ਜਿਹੜਾ ਜ਼ਖਮੀ ਹੋਇਆ ਕੌਣ ਡੈੱਟ ਮੀ ਹੋਇਆ ਜਿਹੜਾ ਪਛਾਣ ਕੀ ਹੋਈ ਹੈ ਕੀ ਕੰਮ ਕਰਦਾ ਹੈ ਮਾਰਨਾ ਤਾਂ ਕੋਈ ਨਹੀਂ ਪਾਰਦਾ

ਠੀਕ ਹੈ ਥੈਂਕ ਯੂ ਥੈਂਕ ਯੂ